ਦੋਸਤੋ, ਇਸ ਵੀਡੀਓ ਨੇ ਸੱਚੀ ਰੂਹ ਖੁਸ਼ ਕਰ ਦਿੱਤੀ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਬਜ਼ੁਰਗ ਮਾਤਾ ਬੜੇ ਹੀ ਪਿਆਰ ਦੇ ਨਾਲ ਪਾਠ ਕਰ ਰਹੀ ਹੈ। ਸੱਚੀ ਭਾਗਾਂ ਵਾਲੇ ਹੁੰਦੇ ਨੇ ਉਹ ਘਰ ਅਤੇ ਭਾਗਾਂ ਵਾਲਾ ਹੁੰਦਾ ਉਹ ਪਰਿਵਾਰ ਜਿੱਥੇ ਬਜ਼ੁਰਗ ਗੁਰਬਾਣੀ ਦੇ ਨਾਲ ਜੁੜੇ ਹੋਏ ਹੁੰਦੇ ਨੇ। ਸੋ ਇਸ ਬਜ਼ੁਰਗ ਮਾਤਾ ਦੀ ਵੀਡੀਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦੇਣਾ ਜੀ। ਦੋਸਤੋ, ਇਸ ਵੀਡੀਓ ਨੇ ਸੱਚੀ ਭਾਵੁਕ ਕਰ ਦਿੱਤਾ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਅੰਗਹੀਣ ਵਿਅਕਤੀ ਮਿਹਨਤ ਮਜ਼ਦੂਰੀ ਕਰ ਰਿਹਾ ਹੈ। ਇਸ ਵੀਡੀਓ ਤੋਂ ਉਹਨਾਂ ਨੂੰ ਕੁਝ ਜ਼ਰੂਰ ਸਿੱਖਣਾ ਚਾਹੀਦਾ ਜਿਹੜੇ ਸਹੀ ਸਲਾਮਤ ਹੁੰਦੇ ਹੋਏ ਵੀ ਕੋਈ ਕੰਮਕਾਰ ਨਹੀਂ ਕਰਦੇ। ਸੱਚੀ ਧੰਨ ਹੈ ਇਹ ਵੀਰ ਜਿਹੜਾ ਅਜਿਹੇ ਹਾਲਾਤ ਦੇ ਵਿੱਚ ਵੀ ਮਿਹਨਤ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਹੈ। ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਦੋਸਤੋ, ਇਹ ਵੀਡੀਓ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਬਾਂਦਰ ਇੱਕ ਬੰਦੇ ਨੂੰ ਲੱਡੂ ਫੜਾ ਰਿਹਾ ਹੈ। ਪਰ ਜੇਕਰ ਇਸ ਦੀ ਥਾਂ ਤੇ ਕੋਈ ਇਨਸਾਨ ਹੁੰਦਾ, ਉਸਨੇ ਅਜਿਹਾ ਨਹੀਂ ਕਰਨਾ ਸੀ, ਕਿਉਂਕਿ ਅੱਜ ਕੱਲ੍ਹ ਜਾਨਵਰ ਇਨਸਾਨ ਬਣਦੇ ਜਾ ਰਹੇ ਨੇ ਅਤੇ ਇਨਸਾਨ ਜਾਨਵਰ ਬਣਦੇ ਜਾ ਰਹੇ ਨੇ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ।